ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੱਲ ਕਰਨੀ ਚਾਹੁੰਦੇ ਹਾਂ, ਪਹਿਲਾਂ ਵੀ ਇਹ ਗੱਲ ਅ, ਸ਼ੁਰੂ ਕੀਤੀ ਸੀਗੀ, ਕਿਸਾਨ ਅੰਦੋਲਨ ਤੇ ਸੱਤ ਸੌ ਮੇਰਾ ਖਿਆਲ ਕਿਸਾਨ ਦੁਨੀਆ ਛੱਡ ਗਏ ਤੇ ਉਹਦੇ ਵਿੱਚ ਸਾਨੂੰ ਪਤਾ ਨਹੀਂ ਕਿੰਨੇ ਗਰੀਬ ਆ, ਕਿੰਨੇ ਲੋੜਵੰਦ ਆ, ਕਿੰਨੇ ਗਰੀਬੀ ਜਿਹੜੇ ਪਰਿਵਾਰ ਸੀ ਉਹਨਾਂ ਦੇ ਕਿੰਨੇ ਗਰੀਬੀ ਛੋੜ ਪਏ। ਤੇ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀਗਾ ਤੇ ਅਸੀਂ ਖਾਲਸਾ ਨੇ ਸਟੇਟਮੈਂਟ ਲਾਤੀ ਸੀ ਆਪਣੀ ਵੈਬਸਾਈਟ ਤੇ ਸਾਰੇ ਪਾਸੇ, ਅਸੀਂ ਪੈਸੇ ਕਲੈਕਟ ਨਹੀਂ ਕਰਦੇ, ਅਸੀਂ ਅਪੀਲ ਨਹੀਂ ਕੋਈ ਕੀਤੀ। ਬਹੁਤ ਜਥੇਬੰਦੀਆਂ ਨੇ, ਮੀਡੀਆ ਨੇ ਅਪੀਲਾਂ ਕੀਤੀਆਂ, ਪੈਸੇ ਵੀ ਇਕੱਠੇ ਹੋਏ। ਤਾਂ ਜਿਹੜੇ ਹੁਣ ਸੱਤ ਸੌ ਕਿਸਾਨ ਜਿਹੜੇ ਚਲ ਗਏ, ਉਹਦੇ ਪਰਿਵਾਰਾਂ ਦੀ ਕਾਰਵਾਈ, ਜਿਹਨਾਂ ਨੇ ਪੈਸੇ ਇਕੱਠੇ ਕੀਤੇ ਆ ਜਾਂ ਜਥੇਬੰਦੀਆਂ ਜਿਹੜੇ ਉਸ ਵੇਲੇ ਮੋਹਰੇ ਹੋ ਕੇ ਕਿਹਾ ਭਈ ਸਾਨੂੰ ਤੁਸੀਂ ਪੈਸੇ ਦੇਵੋ, ਸਾਨੂੰ ਦਾਨ ਦੇਵੋ, ਉਹਨਾਂ ਨੇ ਕੋਈ ਲਿਸਟ ਬਣਾਈ ਕਿ ਨਹੀਂ ਬਣਾਈ? ਕਿਉਂਕਿ ਸਾਡੀ ਇਹ ਬਹੁਤ ਜ਼ਰੂਰੀ ਸਾਡੇ ਲਈ ਆ, ਜਿਹੜੇ ਗਰੀਬ ਪਿੰਡਾਂ ਦੇ ਮੋਹਰੇ ਹੁੰਦੇ ਆ ਕੋਈ ਵੀ ਕਾਰਜ ਲਈ, ਉਹਨਾਂ ਦੇ ਪਰਿਵਾਰਾਂ ਦੀ ਦੇਖਭਾਲ ਕਰਨੀ ਚਾਹੀਦੀ ਆ। ਤੇ ਮੇਰਾ ਤਾਂ ਖਿਆਲ ਜਿਹੜੇ ਸੱਤ ਸੌ ਕਿਸਾਨ ਆ ਜਿਹੜੇ ਚਲ ਗਏ ਦੁਨੀਆ ਛੱਡ ਕੇ, ਉਸ ਵੇਲੇ ਕੋਈ ਗੱਲ ਹੀ ਨਹੀਂ ਕਰ ਰਿਹਾ, ਨਾ ਕਿ ਮੈਂ ਕੋਈ ਯੂਨੀਅਨ ਲੀਡਰ ਗੱਲ ਕਰ ਰਿਹਾ ਇਸ ਵੇਲੇ, ਨਾ ਕੋਈ ਕਿਸਾਨ ਦੂਜੇ ਜਥੇਬੰਦੀਆਂ ਕਰ ਰਹੀਆਂ ਇੱਥੇ ਜਿਹੜੇ ਪੈਸੇ ਇਕੱਠੇ ਕੀਤੇ ਆ, ਉਹਨਾਂ ਦਾ ਕੀ ਬਣਿਆ ਸੱਤ ਸੌ ਦਾ? ਇੱਦਾਂ ਦੇ ਸਵਾਲ ਸਾਨੂੰ ਪੁੱਛਣੇ ਚਾਹੀਦੇ ਆ, ਕਿਉਂਕਿ ਪੈਸੇ ਇਕੱਠੇ ਕਰਨੇ ਬਹੁਤ ਸੌਖੇ ਹੁੰਦੇ ਆ, ਪਰ ਜਦੋਂ ਖਰਚਣੇ ਹੁੰਦੇ ਆ ਫੇਰ ਮਾੜਾ ਜਿਹਾ ਭਈ ਲੱਗਦਾ ਪਰ ਔਖਾ ਕਿੰਨਾ ਹੁੰਦਾ, ਜਾਂ ਪਬਲਿਕ ਜਿਹੜੀ ਆ ਜਾਂ ਸੰਗਤ ਆ ਉਹ ਖਿਆਲ ਨਹੀਂ ਕਰਦੀ, ਉਹ ਪੈਸਾ ਵੀ ਦੂਜੇ ਪਾਸੇ ਚੱਲ ਜਾਂਦਾ। ਸੋ ਸਾਨੂੰ ਪੁੱਛਣਾ ਚਾਹੀਦਾ ਵੀ ਸੱਤ ਸੌ ਕਿਸਾਨਾਂ ਦਾ ਕੀ ਬਣਿਆ ਜਿਹੜੇ ਪਰਿਵਾਰ ਉਹਨਾਂ ਦੇ ਆ ਜਿਹੜੇ ਦੁਨੀਆ ਛੱਡ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।